ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਸਾਰੇ ਠੀਕ ਠਾਕ ਹੋਵੋਗੇ। ਤੁਹਾਨੂੰ ਪਤਾ ਹੈ ਕਿ ਆਪਾਂ ਪਹੁੰਚ ਚੁੱਕੇ ਹਾਂ ਹਾਂ, ਬਨਾਰਸ ਸ਼ਹਿਰ ਪਹੁੰਚ ਚੁੱਕੇ ਹਾਂ।
ਬਨਾਰਸ।
ਵਾਰਾਣਸੀ ਵੀ ਕਹਿੰਦੇ ਆ ਇਹਨੂੰ ਤੇ ਬਹੁਤ ਪੁਰਾਣਾ ਸ਼ਹਿਰ ਹੈ। ਬਾਕੀ ਬਹੁਤ ਸਾਰੇ ਟੂਰਿਸਟ ਪਲੇਸ ਜਿਹੜੇ ਹੈਗੇ ਆ, ਪੁਰਾਣੇ ਮੰਦਿਰ ਨੇ।
ਸਪੈਸ਼ਲੀ ਇੱਥੇ ਅਧਿਆਤਮਿਕ ਚੀਜ਼ਾਂ, ਹਿੰਦੂ ਅਧਿਆਤਮਿਕ ਚੀਜ਼ਾਂ ਅਗਰ ਅਸੀਂ ਕਹੀਏ ਤਾਂ ਬਹੁਤ ਜ਼ਿਆਦੀਆਂ ਨੇ।
ਹਾਂ, ਤੇ ਹੁਣ ਆਪਾਂ ਚੱਲਦੇ ਹਾਂ, ਆਪਣੀ ਮੋਟਰਸਾਈਕਲ ਇੱਥੇ ਖੜਿਆ ਆਪਣਾ ਤੇ ਇੱਧਰ ਹੋਟਲ ਸੀਗਾ। ਸੋ ਤਕਰੀਬਨ ਸਵੇਰ ਦੇ 9 ਵਜੇ, ਮੌਸਮ ਬਹੁਤ ਵਧੀਆ ਤੇ ਘੁੰਮਣ ਵਾਲੀ ਜਿੰਨੀਆਂ ਵੀ ਜਗ੍ਹਾ ਹੈਗੀਆਂ ਨੇ, ਆਪਾਂ ਘੁੰਮਣ ਦੀ ਕੋਸ਼ਿਸ਼ ਕਰਾਂਗੇ। ਚਲੋ ਜੀ ਚੱਲੀਏ। ਇਹ ਕਹਿੰਦੇ ਅੱਗੇ ਬਾਈਕ ਅਲਾਉ ਨਹੀਂ ਹੈ, ਲੇਕਿਨ ਆਪਾਂ ਜਿੱਥੇ ਹੱਦ ਤੱਕ ਜਿੰਨਾ ਜਾ ਪਾਇਆ ਦੇਖਾਂਗੇ, ਜਿੱਥੇ ਤੱਕ ਆਪਣੀ ਬਾਈਕ ਜਾਊਗੀ, ਕਿਉਂਕਿ ਅੱਗੇ ਹੈਰੀਟੇਜ ਸਟਰੀਟ ਹੈ, ਮਤਲਬ ਵਾਕਿੰਗ ਡਿਸਟੈਂਸ ਜਿਹੜਾ ਹੈਗਾ ਆਪਾਂ ਨੂੰ ਕਵਰ ਕਰਨਾ ਪੈਣਾ ਹੈ। ਮੋਟਰਸਾਈਕਲ ਜਿਹੜਾ ਹੈਗਾ ਦੋਸਤੋ ਇੱਥੋਂ ਤੱਕ ਹੀ ਅਲਾਉ ਹੈ, ਕਿਉਂਕਿ ਅੱਗੇ ਤੁਸੀਂ ਦੇਖ ਸਕਦੇ ਹੋ ਬੈਰੀਕੇਡ ਲੱਗੇ ਹੋਏ ਨੇ। ਕਾਸ਼ੀ ਵਿਸ਼ਵਨਾਥ ਜਿਹੜਾ ਸਭ ਤੋਂ ਵੱਡਾ ਮੰਦਿਰ ਹੈ ਬਨਾਰਸ ਦਾ, ਉਹ ਇਸ ਤੋਂ ਅੱਗੇ ਹੈ। ਅੱਗੇ ਪੈਦਲ ਪੈਦਲ ਜਾ ਕੇ ਜਾਣਾ ਪੈਂਦਾ ਹੈ। ਆਪਾਂ ਇਸ ਕਰਕੇ ਇੱਥੋਂ ਲੈਫਟ ਜਾਵਾਂਗੇ। ਸਭ ਤੋਂ ਪਹਿਲਾਂ ਦੋਸਤੋ ਆਪਾਂ ਨਾਸ਼ਤਾ ਕਰਾਂਗੇ। ਇੱਥੇ ਇਡਲੀ ਤੇ ਡੋਸਾ ਆਪਾਂ ਨੂੰ ਮਿਲ ਜਾਏਗਾ। ਵੈਸੇ ਬਨਾਰਸ ਸਾਨੂੰ।